ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਾਤਾ ਦੀ, ਰਾਮ ਰਾਮ ਜੀ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਹੜ੍ਹਾਂ ਕਰਕੇ ਬਹੁਤ ਇਲਾਕੇ ਜਿਹੜੇ ਉਹ ਪੀੜਤ ਹੋ ਚੁੱਕੇ ਨੇ, ਤੇ Ek Zaria ਫਾਊਂਡੇਸ਼ਨ ਦੀ ਟੀਮ ਪਹਿਲੇ ਦਿਨ ਤੋਂ ਜਿਹੜੀਆਂ ਸੰਸਥਾਵਾਂ ਤੇ ਜਿਹੜੇ ਵੀਰ ਆਲਰੇਡੀ ਉਸ ਹੜ੍ਹ ਦੇ ਵਿੱਚ ਕੰਮ ਕਰ ਰਹੇ ਨੇ, ਕਿਉਂਕਿ ਸਾਡਾ ਮੇਨ ਮਕਸਦ ਜਾ ਕੇ ਉੱਥੇ ਸਿਰਫ ਰੀਲ ਪਾਣਾ, ਪਾਣੀ ਦੀ ਬੋਤਲ ਫੜਾ ਕੇ ਨਹੀਂ ਸੀ, ਕਿਉਂਕਿ ਸਾਡਾ ਪਹਿਲੇ ਦਿਨ ਤੋਂ ਇਹ ਮੰਨਣਾ ਹੈ ਕਿ ਲੋਕਾਂ ਦੇ ਦਾਨ ਦੀ ਦੁਰਵਰਤੋਂ ਨਾ ਹੋਵੇ। ਉਹਦੇ ਕਰਕੇ ਜਿਹੜੀ ਦੋ ਦਿਨਾਂ ਤੋਂ ਪਿਛਲੇ ਸਾਡੀ ਟੀਮ ਤੇ ਵਿੱਚ ਹੀ ਮੈਂ ਜਾ ਕੇ ਉੱਥੇ ਸਾਡੀ ਟੀਮ ਨੇ ਮੁਆਇਜ਼ਾ ਕੀਤਾ ਕਿ ਕਿੱਥੇ ਕਿੱਥੇ ਕੀ ਕੀ ਚੀਜ਼ ਦੀ ਲੋੜ ਹੈ ਤੇ ਕੀ ਕੀ ਕਰਾਇਆ ਜਾ ਸਕਦਾ। ਤਾਂ ਲੋੜ ਅਨੁਸਾਰ ਅੱਜ ਅਸੀਂ ਆਪਣੀ ਡਾਕਟਰ ਸਾਹਿਬ ਅੱਗੇ, ਡਾਕਟਰ ਰਵੀ ਜੀ ਨੇ, ਬਹੁਤ ਇਹਨਾਂ ਦਾ ਵੀ ਸ਼ਹਿਰ ਦੇ ਵਿੱਚ ਨਾਮ ਹੈ, ਇੱਕ ਰੈਪਿਊਟਿਡ ਡਾਕਟਰ, ਅਗਰ ਤੁਸੀਂ ਕਿਸੇ ਨੂੰ ਪਤਾ ਕਰੋਗੇ ਤਾਂ ਬਹੁਤ ਸੇਵਾ ਨਿਭਾ ਰਹੇ ਨੇ ਪਿਛਲੇ ਬਹੁਤ ਲੰਮੇ ਸਾਲਾਂ ਤੋਂ। ਤੇ ਅੱਜ ਅਸੀਂ ਜਦੋਂ ਇਹਨਾਂ ਨੂੰ ਕੱਲ੍ਹ ਦੱਸਿਆ ਕਿ ਸਰ ਤੁਹਾਡੀ ਲੋੜ ਹੈ, ਤਾਂ ਅੱਜ ਇਹਨਾਂ ਨੇ ਆਪਣਾ ਪੂਰਾ ਦਿਨ ਇੱਕ ਸੇਵਾ ਦੇ ਤੌਰ ਤੇ, ਨਾਲੇ ਦਵਾਈਆਂ ਵੀ ਆਪਣੇ ਕਲੀਨਿਕ ਚੋਂ ਲੈ ਕੇ ਆਏ ਨੇ ਕਿ ਤੁਸੀਂ ਮੇਰੀ ਸੇਵਾ ਲਾਓ। ਤੇ ਅੱਜ Ek Zaria ਫਾਊਂਡੇਸ਼ਨ ਦੀ ਪੂਰੀ ਟੀਮ ਹੜ੍ਹ ਪੀੜਤ ਇਲਾਕੇ ਦੇ ਵਿੱਚ ਸੇਵਾ ਨਿਭਾਉਣ ਜਾ ਰਹੀ ਹੈ ਜੀ। ਤੇ ਮੇਰੀ ਸੰਗਤ ਅੱਗੇ ਬੇਨਤੀ ਹੈ ਕਿ ਜਿਹੜੀ ਲੋੜ ਹੈ ਉਹ ਚੀਜ਼ ਉੱਥੇ ਪਹੁੰਚਾਓ। ਉੱਥੇ ਕੱਲ੍ਹ ਸਾਰੀ ਦਿਹਾੜੀ ਅਸੀਂ ਲੋਕਾਂ ਨੂੰ ਮਿਲਿਆ, ਲੋਕਾਂ ਨੇ ਕਿਹਾ ਕਿ ਰਾਸ਼ਨ ਬਹੁਤ ਜ਼ਿਆਦਾ ਪਹੁੰਚ ਚੁੱਕਾ ਹੈ, ਸਾਨੂੰ ਲੋੜ ਹੈ ਉੱਥੇ ਡੰਗਰਾਂ ਲਈ ਤੂੜੀ ਦੀ, ਫੀਡ ਦੀ। ਔਰ ਅਸਲੀ ਸੇਵਾ ਤਾਂ ਹਜੇ ਸ਼ੁਰੂ ਹੋਣੀ ਹੈ ਜਦੋਂ ਦਸ ਪੰਦਰਾਂ ਦਿਨਾਂ ਬਾਅਦ ਮਹਾਰਾਜ ਕਿਰਪਾ ਕਰਨਗੇ, ਪਾਣੀ ਥੱਲੇ ਹੋਏਗਾ ਤੇ ਲੋਕਾਂ ਦੀਆਂ ਜਿਨ੍ਹਾਂ ਦੀ ਫਸਲਾਂ ਖਰਾਬ ਹੋਈਆਂ ਨੇ ਜਾਂ ਘਰਾਂ ਦੇ ਵਿੱਚ ਪਾਣੀ ਚੜ੍ਹ ਚੁੱਕਾ ਹੋਏਗਾ, ਉਹਦਾ ਜੋ ਨੁਕਸਾਨ ਹੋਏਗਾ, ਕਈਆਂ ਦੇ ਡੰਗਰ ਰੁੜ ਗਏ, ਕਈਆਂ ਦੇ ਦੋ ਕਿੱਲੇ ਸੀਗੇ ਉਹ ਸਾਰੇ ਦੇ ਸਾਰੇ ਫਸਲ ਖਰਾਬ ਹੋ ਗਈ। ਅਸਲ ਸੇਵਾ ਦੀ ਲੋੜ ਉਦੋਂ ਪੈਣੀ ਹੈ। ਮੈਂ ਵੀਡੀਓ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੇ ਵੀ ਵੀਰ ਭੈਣ Ek Zaria ਫਾਊਂਡੇਸ਼ਨ ਨਾਲ ਜੁੜੇ ਨੇ, ਇੱਕ ਵਾਅਦਾ ਅਸੀਂ ਤੁਹਾਨੂੰ ਕਰਦੇ ਹਾਂ ਕਿ ਸਾਡੀ ਟੀਮ ਪੂਰੀ ਰਿਸਰਚ ਕਰਕੇ ਪੂਰਾ ਵੇਰਵਾ ਗਰਾਊਂਡ ਤੇ ਲੈ ਕੇ ਹੀ ਕੋਸ਼ਿਸ਼ ਕਰਦੀ ਹੈ ਕਿ ਸੇਵਾ ਨਿਭਾਈ ਜਾਵੇ। ਬਾਕੀ ਅੱਜ ਮੈਂ ਤਹਿ ਦਿਲੋਂ ਧੰਨਵਾਦ ਹਾਂ ਡਾਕਟਰ ਰਵੀ ਦੇ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀ ਟੀਮ ਦੇ ਨਾਲ ਜਾਣ ਦਾ ਫੈਸਲਾ ਲਿੱਤਾ, ਕਿਉਂਕਿ ਜਿਹੜੀ ਸਾਡੀ ਟੀਮ ਹੈ ਇਹ ਸਾਰੇ ਜਿਹੜੇ ਵਲੰਟੀਅਰ ਨੇ ਇਹ ਆਪਣੇ ਕਾਰੋਬਾਰੀ ਨੇ, ਤਾਂ ਇਹਨਾਂ ਨੂੰ ਵੀ ਅੱਜ ਆਪਣਾ ਸਾਰਾ ਬਿਜ਼ਨਸ, ਕਾਰੋਬਾਰ, ਦੁਕਾਨਾਂ ਛੱਡ ਕੇ ਅੱਜ ਸਾਰੀ ਦਿਹਾੜੀ ਉੱਥੇ ਸੇਵਾ ਲਈ ਜਾ ਰਹੇ ਨੇ। ਔਰ ਜਿਹੜੇ ਟੀਮਾਂ ਗਰਾਊਂਡ ਤੇ ਉੱਥੇ ਕੰਮ ਕਰ ਰਹੀਆਂ ਨੇ ਹੋਰ ਸੰਸਥਾਵਾਂ ਦੀਆਂ, ਇੱਕ ਹੋਰ ਚੀਜ਼ ਦੀ ਜਿਹੜੀ ਮੈਨੂੰ ਇੱਥੇ ਕਮੀ ਲੱਗ ਰਹੀ ਹੈ ਪੰਜਾਬ ਦੇ ਵਿੱਚ ਕਿ ਕੋਆਰਡੀਨੇਸ਼ਨ ਨਹੀਂ ਹੈ। ਜਿਵੇਂ ਇੱਕ ਹੁੰਦਾ ਨਾ ਸਾਡੇ ਦਿਮਾਗ ਦੇ ਵਿੱਚ ਕਿ ਅਸੀਂ ਉਹਨੂੰ ਫਲਾਣੀ ਸੰਸਥਾ ਨੂੰ ਕਿਉਂ ਫੋਨ ਕਰੀਏ, ਅਸੀਂ ਉਹਦੇ ਕੋਲ ਕਿਉਂ ਜਾਈਏ, ਤਾਂ ਮੈਨੂੰ ਲੱਗਦਾ ਇਹ ਸਮਾਂ ਉਹ ਚੀਜ਼ਾਂ ਦਾ ਨਹੀਂ ਹੈ। ਸਾਨੂੰ ਰਲ ਮਿਲ ਕੇ ਜਾ ਕੇ ਦੇਖਣਾ ਚਾਹੀਦਾ ਕਿੱਥੇ ਕਿਹੜੀ ਚੀਜ਼ ਦੀ ਲੋੜ ਹੈ, ਤੇ ਕਿਸੇ ਨੂੰ ਫੋਨ ਕਰਕੇ ਸਾਨੂੰ ਇਹ ਪਤਾ ਲੱਗ ਸਕਦਾ ਕਿ ਅਸੀਂ ਸੇਵਾ ਕੀ ਕਰੀਏ ਤਾਂ ਕਰਨੀ ਚਾਹੀਦੀ ਹੈ। ਫਿਲਹਾਲ ਦੀ ਘੜੀ ਸਾਨੂੰ ਦਵਾਈਆਂ, ਸੈਨੀਟਰੀ ਪੈਡਸ ਅਸੀਂ ਇਹ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਬਾਕੀ ਵੱਖ-ਵੱਖ ਸੰਸਥਾਵਾਂ ਦੇ ਥਰੂ ਜੇ ਕੋਈ ਇਹਨਾਂ ਦੇ ਵਿੱਚ ਸਾਡੀ ਮਦਦ ਕਰ ਸਕਦਾ ਤਾਂ ਜ਼ਰੂਰ ਕਰੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਾਤਾ ਦੀ, ਰਾਮ ਰਾਮ ਜੀ।